ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਵੀਰ ਜੀ ਹੁਣਾਂ ਦਾ ਦੁੱਧ ਦਾ ਕੰਮ ਆ, ਚੰਗੀਆਂ ਗਾਵਾਂ ਜਿਹੜੀਆਂ ਰੱਖੀਆਂ ਵਾ, ਫਾਰਮ ਦਾ ਕੰਮ ਹੈ ਜਿਹੜਾ ਦੇਖ ਸਕਦੇ। ਕੁਛ ਗਾਵਾਂ ਇੱਧਰ ਆ, ਕਾਫੀ ਗਿਣਤੀ 'ਚ ਆ, ਕੁਛ ਗਾਵਾਂ ਅੰਦਰ ਵੀ ਆ। ਕਾਫੀ ਚੰਗੇ ਚੰਗੇ ਕੱਦ ਕਾਠ ਵਾਲੀਆਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਵੀਰ ਜੀ ਹੁਣਾਂ ਕੋਲ ਹੋਰ ਵੀ ਹੈਗੀਆਂ। ਇੱਕ ਵਾਰੀ ਤੁਹਾਨੂੰ ਇੱਧਰ ਵੀ ਦਿਖਾ ਦਈਏ। ਆਹ ਪਸ਼ੂ ਜਿਹੜੇ ਸਾਰੇ ਵੀਰ ਜੀ ਹੁਣਾਂ ਕੋਲ ਚੰਗੀਆਂ ਵੈੜਾਂ ਵਾ, ਕੁਛ ਵੱਛੀਆਂ ਵੀ ਤਿਆਰ ਕਰਦੇ ਆ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਵਾ, ਦੁੱਧ ਦਾ ਕੰਮ ਆ। ਤੇ ਅੱਜ ਕੁਛ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਵਿਕਾਊ ਕਰਨੇ ਆ, ਤੇ ਇਹਨਾਂ ਦੇ ਵਿੱਚ ਕੋਈ ਸੂਈਆਂ ਵਾ ਤੇ ਕੁਝ ਤੋਕੜਾ ਗੱਭਣਾ ਵਾ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਤੋਕੜਾ ਗੱਭਣਾ ਵੀ ਗਾਵਾਂ ਤੁਹਾਨੂੰ ਦਿਖਾਉਣੀਆਂ ਚੰਗੇ ਦੁੱਧ ਵਾਲੀਆਂ, ਤੇ ਸੂਈਆਂ ਸਵਾਈਆਂ ਵੀ ਦਿਖਾਉਣੀਆਂ ਵਾ, ਉਹ ਤਰ੍ਹਾਂ ਗੱਭਣ ਕੋਈ ਵੀ ਨਹੀਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਕਰਨਵੀਰ ਸਿੰਘ।
ਹਾਂਜੀ, ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਐਡਰੈਸ ਆਪਣਾ ਪਿੰਡ ਅਲੀਵਾਲ ਕੋਟਲੀ, ਅਜਨਾਲੇ ਤੋਂ ਸੱਤ ਕੁ ਕਿਲੋਮੀਟਰ ਪੈਂਦਾ।
ਹਾਂਜੀ, ਅਜਨਾਲੇ ਦੇ ਲਾਗੇ ਜਗਦੇਵ ਵਾਲੇ ਰੋਡ ਤੇ ਨਾ, ਜਗਦੇਵ ਖੁਰਦ ਬਿਲਕੁਲ ਲਾਗੇ ਹੀ ਆਪਾਂ ਨੂੰ।
ਹਾਂ, ਜਗਦਿਆਂ ਵਾਲੇ ਰੋਡ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਵੀਰ ਜੀ ਬੋਲ ਦਿਓ ਇੱਕ ਵਾਰੀ ਆਪਣਾ।
ਫੋਨ ਨੰਬਰ ਆਪਣਾ, ਇੱਕ ਮਿੰਟ, ਫੋਨ ਨੰਬਰ,
ਚਲੋ ਕੋਈ ਨਹੀਂ, ਵਿੱਚ ਆਪਾਂ ਪਾ ਦਿਆਂਗੇ ਭਾਈ ਹੁਣਾਂ ਦਾ ਜਿਹੜਾ ਤੁਸੀਂ ਕਹਿੰਦੇ ਸੀ ਨਾ, ਉਹ ਉਹੀ ਵਿੱਚ ਪਾ ਦਿਆਂਗੇ ਨੰਬਰ ਆਪਾਂ।
ਹਾਂ, ਫੋਨ ਨੰਬਰ ਆਪਣਾ ਭਾਜੀ ਹੁਣਾਂ ਦਾ ਪਾ ਦਿੰਦੇ ਆ। ਹਾਂ, ਉਹ ਕਿਉਂਕਿ ਗੱਲਬਾਤ ਜਿਹੜੀ ਹੋਣੀ ਉਹ 'ਤੇ ਹੀ ਹੋਣੀ ਆ।
ਠੀਕ ਹੈ ਜੀ, ਤੇ ਆਪਣਾ ਦੁੱਧ ਦਾ ਕੰਮ ਫਿਰ,
ਹਾਂ। ਹਾਂਜੀ, ਆਪਣਾ ਦੁੱਧ ਦਾ ਕੰਮ ਜੀ ਸਾਰਾ।
ਤੇ ਇਹ ਕਿਉਂ ਵੇਚ ਦੇਣੀ ਆ ਫਿਰ?
ਇਹ ਫਿਰ ਡੰਗਰ ਆਪਣੇ ਕੋਲ ਜ਼ਿਆਦਾ ਹੋ ਗਏ ਜੇ।
ਅੱਛਾ
ਹਾਂ, ਤੇ ਫਿਰ ਇੰਨੇ ਡੰਗਰ ਫਿਰ ਸੰਭਾਲਣੇ ਥੋੜ੍ਹੇ ਔਖੇ ਆ।
ਠੀਕ ਆ, ਕੋਈ ਵੱਛੀਆਂ ਵੱਛੀਆਂ ਨਾਲ ਰਲ ਗਈਆਂ ਵਾ।
ਹਾਂਜੀ ਹਾਂਜੀ ਹਾਂਜੀ। ਗਾਂਹ ਫਿਰ ਅਗਲੀਆਂ ਫਿਰ ਤਿਆਰ ਹੋਣ ਡੀਆਂ, ਫਿਰ ਇਸੇ ਕਰਕੇ ਪਹਿਲੀਆਂ ਵੇਚ ਦਿੰਦੇ ਪਈਆਂ।
ਠੀਕ ਹੈ, ਤੇ ਉਹ ਤਰ੍ਹਾਂ ਆਪਣਾ ਮੇਨ ਦੁੱਧ ਦਾ ਕੰਮ ਤੇ ਜਾਂ ਤਿਆਰ ਕਰਕੇ, ਠੀਕ, ਵਪਾਰ ਦਾ ਕੰਮ ਨਹੀਂ ਹੈ ਹਨਾ?
ਹਾਂਜੀ। ਮੇਨ ਦੁੱਧ ਦਾ ਹੀ ਕੰਮ ਆ। ਨਹੀਂ, ਵਪਾਰ ਦਾ ਕੰਮ ਨਹੀਂ ਆ, ਸਾਰੀਆਂ ਘਰ ਦੀਆਂ ਵਹਿੜਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਘਰ।
ਅੱਛਾ, ਘਰ ਦੀਆਂ ਤਿਆਰ ਹੋਈਆਂ ਸਾਰੀਆਂ। ਠੀਕ ਹੈ, ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਵੀਹ ਕੁ ਦਿਨ ਦੇ ਆਸ-ਪਾਸ ਹੋ ਗਏ।
ਵੀਹ ਦਿਨ ਦੇ ਆਸ-ਪਾਸ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ
ਦੁੱਧ ਇਹਦੇ ਥੱਲੇ ਹੋ ਗਿਆ ਜੇ ਇਸ ਟਾਈਮ ਸਤਾਈ ਕੁ ਲੀਟਰ ਦੁੱਧ ਹੋ ਗਿਆ ਇਹਦੇ ਥੱਲੇ।
ਤਿਆਰ ਬਿਲਕੁਲ ਸਤਾਈ ਲੀਟਰ।
ਬਿਲਕੁਲ ਤਿਆਰ ਸਤਾਈ ਲੀਟਰ ਦੁੱਧ ਆ।
ਅੱਛਾ
ਵੈਸੇ ਵੱਧ ਗਿਆ, ਆਪਾਂ ਤੁਹਾਨੂੰ ਇੰਨਾ ਹੀ ਕਹਿ ਕੇ ਚੱਲ ਚੱਲਣ ਦੇ ਆ।
ਅੱਛਾ, ਠੀਕ ਆ, ਤੇ ਤੋਰ ਦਈਏ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ।
ਅੱਜ ਲੈ ਆਇਓ ਜੀ। ਉਹ ਤਰ੍ਹਾਂ ਇਹ ਆ ਕਿ ਚੰਗੇ ਕੱਦ ਕਾਠ ਵਾਲੀਆਂ ਗਾਵਾਂ ਵਾ, ਚੰਗੀ ਬੇਲ ਆ ਇਹਦੇ, ਤੇ ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਸਤਾਈ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ, ਜਿਹੜਾ ਤੁਸੀਂ ਚਵਾਈ ਕਰਕੇ ਆਪਣੇ ਲੈ ਜਾਣਾ ਵਾ। ਆਹ ਦੇਖ ਸਕਦੇ ਜੀ,
ਬਾਕੀ ਮੁੱਠੀ ਵਾਲਾ ਥਣ ਲੱਗਾ ਜੇ, ਹੱਥ ਦੀ ਚਵਾਈ ਤੇ ਵੀ ਬਹੁਤ ਵਧੀਆ ਰਿਸਪੌਂਸ ਆਏਗਾ।
ਭਾਵੇਂ ਕੋਈ ਚਵਾਈ ਹੱਥ ਨਾਲ ਕਰ ਲੇ ਤੇ ਭਾਵੇਂ ਕਰ ਲੇ ਕੋਈ ਮਸ਼ੀਨ ਨਾਲ। ਇੱਥੇ ਤੇ ਚਲੋ ਮਸ਼ੀਨ ਨਾਲ ਹੀ ਹੁੰਦੀ ਆ।
ਪਿਛਲੇ ਸੂਏ ਅਸੀਂ ਇਹਦੇ ਥੱਲਿਓਂ ਤੇਤੀ ਲੀਟਰ ਦੁੱਧ ਚੋਇਆ ਹੈ।
ਅੱਛਾ, ਪਿਛਲੇ ਸੂਏ ਦਾ ਤੇਤੀ ਲੀਟਰ।
ਹਾਂਜੀ ਹਾਂਜੀ। ਪਿਛਲੇ ਸੂਏ ਤੇਤੀ ਲੀਟਰ ਦਾ ਰਿਕਾਰਡ ਆ ਸਾਡੇ ਕੋਲ ਪਹਿਲੇ।
ਅੱਛਾ ਠੀਕ,
ਹਾਂਜੀ ਹਾਂਜੀ। ਤੇ ਐਤਕੀ ਹਜੇ ਸੂਈ ਨੂੰ ਵੀਹ ਦਿਨ ਹੋਏ ਆ, ਇਸ ਟਾਈਮ ਸਤਾਈ ਲੀਟਰ ਤੇ ਪਹੁੰਚ ਗਈ ਆ।
ਅੱਛਾ, ਤੇ ਅਜੇ ਵਾਜੂਗੀ ਹੋਰ ਹਨਾ?
ਹਾਂਜੀ ਹਾਂਜੀ, ਬਿਲਕੁਲ ਵਧੂਗੀ। ਐਤਕੀ ਸਾਨੂੰ ਉਮੀਦ ਹੈ ਕਿ ਪੈਂਤੀ ਤੋਂ ਚਾਲੀ ਦੇ ਵਿੱਚ ਸ਼ਾਇਦ ਪਹੁੰਚ।
ਅੱਛਾ, ਪੈਂਤੀ ਦੇ ਲਾਗੇ ਜਿਹੜਾ ਚੱਲ ਜੂਗੀ।
ਹਾਂ,
ਉਸ ਤਰ੍ਹਾਂ ਇਹ ਦੇਖ ਸਕਦੇ ਜੇ ਥੱਲਿਓਂ ਕਾਫੀ ਚੰਗਾ ਹਵਾਨਾ ਤਿਆਰ ਕੀਤਾ ਵਾ ਜੇ। ਸਵੇਰੋਂ ਸਵੇਰ ਦਾ ਟਾਈਮ ਹੈ, ਅਜੇ ਚਵਾਈ ਜਿਹੜੀ ਇਹਨਾਂ ਦੀ ਹੋਣ ਵਾਲੀ ਆ। ਤੇ ਮੁੱਲ ਵੀਰ ਜੀ ਫਿਰ ਦੱਸਣੇ ਤੁਸੀਂ ਕਿ ਭਾਜੀ ਉਹਨਾਂ ਨੇ?
ਮੁੱਲ ਭਾਜੀ ਹੁਣੀ ਦੱਸ ਦੇਣਗੇ, ਉਹ ਕਿਤੇ ਗਏ ਵੈਸੇ, ਵੀਡੀਓ ਉਹਨਾਂ ਬਣਾਉਣੀ ਸੀ।
ਅੱਛਾ, ਠੀਕ ਆ, ਫਿਰ ਉਸ ਤਰ੍ਹਾਂ ਫਿਰ ਤੁਹਾਡੀ ਡਿਊਟੀ ਲੱਗ ਗਈ ਹੈ ਨਾ।
ਹਾਂਜੀ ਜੀ, ਮੁੱਲ ਤੁਹਾਨੂੰ ਫੋਨ ਤੇ ਦੱਸ ਦੇਣਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਤੁਸੀਂ ਜਿਹੜਾ ਭਾਜੀ ਉਹਨਾਂ ਨੇ ਫੋਨ ਲਾ ਕੇ ਜਿਹੜਾ ਨੰਬਰ ਦਿੱਤਾ ਵਾ ਉਹਨਾਂ ਨੇ ਤੁਸੀਂ ਪੁੱਛ ਲਿਓ। ਤੇ ਉਸ ਤਰ੍ਹਾਂ ਜਿਹੜੇ ਕਹਿੰਦੇ ਸੀ ਕਿ ਨੋਰਮਲੀ ਰੇਟ ਰੱਖਣੇ ਆ ਜਿਹੜੀਆਂ ਵੇਚ ਦੇਣੀਆਂ ਵਾ, ਕਿਉਂਕਿ ਥੋੜਾ ਫਿਰ ਜਗ੍ਹਾ ਦੇ ਹਿਸਾਬ ਨਾਲ ਜਿੰਨੀਆਂ ਕੁ ਗਾਵਾਂ ਆਉਂਦੀਆਂ ਫਿਰ ਉਸ ਹਿਸਾਬ ਨਾਲ ਵੱਧ ਹੋ ਗਈਆਂ ਵਾ ਗਾਵਾਂ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਬੈਠ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ, ਤੇ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੇ ਦਿਖਾ ਦਈਏ, ਚੰਗੇ ਗੈਪ ਤੇ ਆ। ਤੇ ਮਿਲਕ ਮੇਨ ਸਾਰੀਆਂ ਦੀ ਮੋਟੀ ਲੱਗੀ ਆ, ਚੰਗੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਵਾ। ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹਦਾ ਪਹਿਲਾ ਸੂਆ,
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਅੱਜ ਪੰਜੀ ਦਿਨ ਦੇ ਆਸ-ਪਾਸ ਹੋ ਗਏ।
ਪੰਜੀ ਦਿਨ ਦੇ ਆਸ-ਪਾਸ ਹੋ ਗਏ ਆ।
ਹਾਂਜੀ, ਮਗਰ ਇਹਦੇ ਬੱਚਾ ਹੀ ਤੇ ਬੱਚਾ ਹੋ ਗਿਆ ਜੇ ਮਰ
ਤੇ ਬੱਚਾ ਕਿਸੇ ਦੇ ਮਗਰ ਵੀ ਨਹੀਂ ਹੈਗਾ ਹਨਾ?
ਬੱਚਾ ਫਿਰ ਦਾ ਸਾਡੇ ਬੱਚੇ ਇਹਦੇ ਪਿੱਛੇ ਬੱਚਾ ਸੀ, ਇਹਦੇ ਪਿੱਛੇ ਬੱਚਾ ਤੇ ਇਹਦੇ ਪਿੱਛੇ ਬੱਚਾ।
ਹਾਂਜੀ,
ਬੱਚੇ ਦਾ ਸਾਨੂੰ ਕੋਈ ਬੈਨੀਫਿਟ ਨਹੀਂ ਆਇਆ।
ਬੱਚੇ ਬੱਚੇ ਬਚੇ ਨਹੀਂ ਆ।
ਨਹੀਂ ਨਹੀਂ, ਉਹ ਬੱਚੇ ਉਹ ਫਿਰ ਵੱਧ ਤੋਂ ਵੱਧ ਦਸ ਦਿਨ ਵੀ ਨਹੀਂ ਕੱਢੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹ ਤੋਂ ਪਹਿਲਾਂ ਪਹਿਲਾਂ ਸਰ।
ਤੇ ਇਹਦੇ ਕੋਲ ਦੁੱਧ ਕਿੰਨਾ ਬੈੜ ਕੋਲ?
ਇਹਦੇ ਥੱਲੇ ਇਸ ਟਾਈਮ ਦੁੱਧ ਹੋ ਗਿਆ ਜੇ ਕੋਈ ਅਠਾਰਾਂ ਉੱਨੀ ਲੀਟਰ ਤਿਆਰ ਜਿਹੜਾ ਦੁੱਧ ਆ।
ਅਠਾਰਾਂ ਉੱਨੀ ਲੀਟਰ ਤਿਆਰ ਆ, ਵੱਧ ਸਕਦੀ ਆ ਹੋਰੇ?
ਬਿਲਕੁਲ ਵਧੇਗੀ ਜੀ, ਇਹ ਤੇ ਸਾਰੇ ਦਿਨ ਹੀ ਥੋੜੇ ਹੋਏ ਆ ਅਜੇ।
ਅੱਛਾ,
ਇਹਨੂੰ ਅਸੀਂ ਬਿਲਕੁਲ ਮਤਲਬ ਲੋ ਡਾਈਟ ਤੇ, ਕਿਉਂਕਿ ਪਹਿਲਣ ਆ, ਅਸੀਂ ਇਹਨੂੰ ਡਾਈਟ ਨਹੀਂ ਜ਼ਿਆਦਾ ਦੇਣ ਦੇ, ਬਿਲਕੁਲ ਘੱਟ ਡਾਈਟ ਤੇ ਰੱਖਿਆ ਹਲੇ।
ਹਾਂਜੀ ਹਾਂਜੀ। ਅੱਛਾ
ਤਾਂ ਇੱਕ ਵਾਰੀ ਆਪਣੀ ਬੋਡੀ ਰਿਕਵਰ ਕਰ ਲਏ, ਫਿਰ ਇਹਦਾ ਹੋਰ ਪੰਜਾਂ ਦਸਾਂ ਦਿਨਾਂ ਬਾਅਦ ਪੂਰਾ ਫਿਰ ਲਵਾਵਾਂਗੇ ਜ਼ੋਰ।
ਅੱਛਾ
ਮਤਲਬ ਐਸਟੀਮੇਟ ਹੈ ਕਿ ਪੰਜੀ ਤੱਕ ਪਹਿਲਣ ਵੈੜ ਪਹੁੰਚੂਗੀ।
ਅੱਛਾ, ਕਿੰਨਾ ਕੁ? ਪੰਜੀ ਤੱਕ ਜਾ ਸਕਦੀ ਹੈ।
ਹਾਂਜੀ ਜੀ, ਬਿਲਕੁਲ ਜਾ ਸਕਦੀ ਹੈ ਜੀ।
ਲਿਆਓ ਤੋਰੋ। ਹਾਂਜੀ, ਇੱਕ ਵਾਰੀ ਨਾ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਪ੍ਰੋਪਰ ਕੱਦ ਕਾਠ ਆ ਪਹਿਲਾਂ ਦੇ ਹਿਸਾਬ ਨਾਲ ਜੇ ਆਪਾਂ ਲਈਏ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੇ ਘਰ ਦੇ ਪਸ਼ੂ ਤਿਆਰ ਕੀਤੇ ਜਿਹੜੇ ਵੀਰ ਜੀ ਹੁਣਾਂ ਨੇ। ਆ ਵੀ ਆ ਦੇਖ ਸਕਦੇ ਘਰ ਦੀਆਂ ਗਾਵਾਂ ਜਿਹੜੀਆਂ ਸਾਰੀਆਂ। ਬਾਕੀ ਆਪ ਭਾਜੀ ਹੁਣ ਇੱਥੇ ਨਹੀਂ ਆ, ਨਹੀਂ ਤੇ ਆਪਾਂ ਰੇਟ ਰੂਟ ਸਾਰਾ ਕੁਝ ਤੁਹਾਨੂੰ ਨਾਲੇ ਦੱਸ ਜਾਣਾ ਹੈ। ਤੇ ਇਹਦਾ ਕਿੰਨਾ ਇਹਦਾ ਮੁੱਲ ਤੇ ਚਲੋ ਫਿਰ ਉਦਾਂ ਹੀ ਕਰਨਾ ਹਨਾ।
ਹਾਂਜੀ, ਮੁੱਲ ਫੋਨ ਤੇ ਕਰ।
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਆ ਤੀਸਰੇ ਨੰਬਰ ਤੇ, ਕਾਫੀ ਕਮਾਲ ਦੀ ਆ ਜਿਹੜੀ ਆ ਵੀ।
ਹਾਂਜੀ, ਤੀਸਰੇ ਨੰਬਰ ਵਾਲੀ ਗਾਂ,
ਤੇ ਆਹ ਦੇਖ ਸਕਦੇ ਜਿਸ ਤਰ੍ਹਾਂ ਨੋਰਮਲ ਗਾਵਾਂ ਦੀਆਂ ਮਿਲਕ ਵੇਨ ਹੁੰਦੀਆਂ, ਉਨੀਆਂ ਕੁ ਤੇ ਇਹਦੀਆਂ ਹਵਾਨੇ ਤੇ ਹੀ ਨਾੜਾਂ ਵਾ।
ਮਿਲਕ ਵੇਨ ਦਿਖਾਓ ਜਰਾ ਕਿ ਇਹਦੀਆਂ।
ਤੇ ਗਾਂ ਨੂੰ ਵੀ ਹਵਾਨਾ ਚੰਗਾ ਵਾ, ਤੇ ਕਾਫੀ ਮੋਟੀਆਂ ਮਿਲਕ ਵੇਨ ਲੱਗੀਆਂ, ਤੇ ਥਣਾਂ ਦਾ ਸਾਈਜ਼ ਗੈਪ ਵੀ ਬਿਲਕੁਲ ਚੰਗਾ ਵਾ। ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ ਤਿਆਰ?
ਇਹਦੇ ਥੱਲੇ ਇਸ ਟਾਈਮ ਲੀਟਰ ਮਾਰ ਕੇ ਛੱਬੀ ਲੀਟਰ ਦੁੱਧ ਹੈ ਇਸ ਟਾਈਮ ਪੂਰਾ ਤਿਆਰ ਛੱਬੀ ਲੀਟਰ ਦੁੱਧ।
ਤਿਆਰ ਬਿਲਕੁਲ।
ਇਹਨੂੰ ਸੂਈ ਨੂੰ ਵੀ ਅੱਜ ਪੰਦਰਾਂ ਦਿਨ ਹੋਏ ਜੀ।
ਅੱਛਾ, ਪੰਦਰਾਂ ਦਿਨ।
ਹਾਂਜੀ, ਇਹਨੂੰ ਪੰਦਰਾਂ ਦਿਨ ਹੋਏ ਜੇ ਤੇ ਇਹਦੀ ਸਾਨੂੰ ਆਸ ਹੈ ਕਿ ਤੀਹ ਪਲੱਸ ਜਾਊਗੀ ਯਾਰ, ਬਿਲਕੁਲ ਜਾਏਗੀ ਜੀ।
ਅੱਛਾ, ਤੀਹ ਪਲੱਸ ਜਾਊਗੀ।
ਹੁਣ ਹੀ ਇਹਦਾ ਬੋਲਾ ਹੀ ਵੀਹ ਲੀਟਰ ਤੋਂ ਬੋਲਾ ਹੀ ਸਟਾਰਟ ਹੋਇਆ ਹੈ।
ਠੀਕ ਹੈ। ਅੱਛਾ, ਵੀਹ ਤੋਂ ਬੋਲਾ ਸਟਾਰਟ ਕੀਤਾ ਸੀ।
ਹਾਂਜੀ ਹਾਂਜੀ, ਵੀਹ ਤੋਂ ਬੋਲਾ ਸਟਾਰਟ ਕੀਤਾ। ਬਸ ਇਹ ਹੈ ਕਿ ਅਸੀਂ ਡੰਗਰ ਨੂੰ ਪਹਿਲਾਂ ਥੋੜ੍ਹੀ ਖੁਰਾਕ ਉਸ ਹਿਸਾਬ ਨਾਲ ਪਾਈ ਦੀ ਹੈ ਕਿ ਜਿਹੜਾ ਇੱਕੋ ਰਿਕਵਰ ਕਰ ਜੇ।
ਠੀਕ ਹੈ, ਇੱਕ ਵਾਰੀ ਪੂਰਾ ਮਤਲਬ ਸੈੱਟ ਹੋ ਜੇ।
ਹਾਂਜੀ, ਬੋਡੀ ਰਿਕਵਰ ਥੋੜ੍ਹਾ ਹੋ ਜਾਏਗੀ ਤੇ ਫੇਰ ਹੀ ਬਾਅਦ 'ਚ ਦੁੱਧ ਵੱਧ ਜਾਏਗਾ, ਨਹੀਂ ਤਾਂ ਸਟਾਰਟਿੰਗ 'ਤੇ ਹੀ ਉਹਨੂੰ ਜ਼ਿਆਦਾ ਡਾਈਟ ਦੇਣ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਵੰਡ ਕਿਹੜਾ ਵਰਤਦੇ ਆਪਣਾ ਕਿ
ਵੰਡ ਨਹੀਂ, ਅਸੀਂ ਫੀਡ ਵਰਤਣ ਦੇ ਹਾਂ ਕਾਰਗਲ ਹੀ।
ਕਾਰਗਿਲ ਹੀ ਵਰਤਣ ਦੇ ਜੀ?
ਹਾਂਜੀ, ਕਾਰਗਲ ਵਰਤਣ।
ਠੀਕ ਹੈ ਜੀ, ਚਲੋ ਫਿਰ ਆ ਜਾਓ, ਲੈ ਆਓ ਤੋਰ ਦੋ। ਤੇ ਚਾਰ ਚਾਰ ਹੀ ਪਾਈਦਾ ਫਿਰ ਇਹਨਾਂ ਨੂੰ,
ਹਾਂਜੀ, ਨਹੀਂ ਚਾਰ ਵੀ ਨਾਲ ਪੱਠੇ ਵੀ ਦੋਵੇਂ ਹੈਗੇ।
ਪੱਠੇ ਵੀ ਤੇ ਚਾਰ ਵੀ, ਦੋਵੇਂ ਚੀਜ਼ਾਂ।
ਹਾਂਜੀ,
ਇਹ ਨਹੀਂ ਕਿ ਇਕੱਲੀਆਂ ਚਾਰ ਤੇ ਹੀ ਆ, ਕਿ ਕਿ ਜਿਹੜੇ ਵੀਰਾਂ ਦਾ ਚਾਰ ਨਹੀਂ ਵੀ ਆ ਉਹ ਵੀ ਖੜ ਸਕਦੇ ਆ, ਕੋਈ ਦਿੱਕ- ਗੱਲ ਨਹੀਂ ਆ।
ਨਹੀਂ ਚਾਰ ਤੇ ਨਹੀਂ। ਹਾਂਜੀ, ਪੱਠਿਆਂ ਦਾ ਰੇੜਾ ਹਲੇ ਹੁਣੇ ਆਇਆ ਤੁਹਾਡੇ ਸਾਹਮਣੇ, ਉਹ ਵੇਖੋ।
ਬਾਕੀ ਤੇ ਬਾਕੀ ਇਹ ਕਿ ਦੁੱਧ ਵਾਲੇ ਹਵਾਨੇ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਜਿਹੜੀ ਇਹਨਾਂ ਦੀ ਹੋ ਜਾਣੀ ਹੈ, ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਜੇ। ਇਹ ਕਿਹੜੀਆਂ ਕਿ ਗੱਭਣਾਂ ਵਾ, ਆਹ ਦੇਖ ਸਕਦੇ ਜੇ, ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਉਹ ਪੱਠਿਆਂ ਦਾ ਰੇੜਾ ਪੂਰਾ ਭਰਿਆ ਖਲੋਤਾ ਜੇ ਹੁਣੇ ਜਿਹੜਾ ਕਹਿੰਦੇ ਕਿ ਲਿਆਂਦਾ ਵਾ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਹਾਂਜੀ
ਇਹ ਤੇ ਸਾਰੀਆਂ ਤੋਂ ਉੱਚੀ ਜੇ ਵੀਰ ਜੀ ਫਿਰ।
ਹਾਂਜੀ ਹਾਂਜੀ, ਕੱਦ ਕਾਠ ਦੀ ਬਹੁਤ ਆ ਵੈੜ ਏ।
ਹਾਂਜੀ।
ਇਹਦੇ ਥੱਲੇ ਅੱਜ ਇਹਨੂੰ ਸੂਈ ਨੂੰ ਇਹਨੂੰ ਵੀ ਅੱਜ ਪੰਦਰਾਂ ਦਿਨ ਦੇ ਲਾਗੇ ਬੰਨੇ ਹੋ ਗਏ ਆ।
ਅੱਛਾ,
ਪੰਦਰਾਂ ਦਿਨ ਅੱਜ ਇਹਦੇ ਥੱਲੇ ਹੋ ਗਿਆ ਆਪਣਾ ਚੌਵੀ ਲੀਟਰ ਦੁੱਧ ਹੋ ਗਿਆ ਪੂਰਾ, ਬਿਲਕੁਲ ਤਿਆਰ ਜਿਹੜਾ ਚੌਵੀ ਲੀਟਰ ਦੁੱਧ, ਦੋ ਟਾਈਮ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰਕੇ ਲੈ ਜਾਓ।
ਤਿਆਰ ਬਿਲਕੁਲ, ਕ ਦੋ ਟਾਈਮ ਚੋ ਕੇ ਲੈ ਜੇ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਿਆ ਖੋਲੋ ਹਾਂ ਤੋਰ ਦੀ। ਇਹ ਉਤਰਾ ਕਿੰਨਾ ਕੁ ਚਵਾਈ ਜਾਊਗੀ?
ਇਹ ਇਹਦੇ ਆਪਣਾ ਸਾਨੂੰ ਉਮੀਦ ਹੈ ਕਿ ਤੀਹ ਦੇ ਲਾਗੇ ਬੰਨੇ ਪਹੁੰਚ ਜੂਗੇ ਅੱਜ।
ਅੱਛਾ, ਤੀਹ ਦੇ ਲਾਗੇ ਜਿਹੜਾ ਪਹੁੰਚ ਜੂਗੀ।
ਹਾਂਜੀ ਹਾਂਜੀ, ਕਾ ਬਾਕੀ ਖੁੱਲੇ ਡੁੱਲੇ ਕੱਦ ਕਾਠ ਦੀ ਵਹਿ ਰਿਹਾ।
ਠੀਕ। ਬਾਕੀ ਪੂਰੀ ਘੋੜੀਆਂ ਵਰਗਾ ਕੱਦ ਕਾਠ ਆ ਇਹਦਾ। ਹਾਂ, ਦੀ ਤੱਕ ਗਾਂਹ ਨੂੰ ਆ ਇਹਦੀ ਥੋੜੀ। ਬਾਕੀ ਖੜਨੀਆਂ ਤੁਸੀਂ ਆਪਣੀ ਆਪ ਵੇਖ ਕੇ ਪਸੰਦ ਕਰਕੇ ਆ, ਆਪਣੀ ਮਰਜ਼ੀ ਦੇ ਨਾਲ। ਕੋਈ ਵੀ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਪਾਸ ਹੋਵੇ।
ਲੱਤ ਤੇ ਮਾੜੀ ਜਿਹੀ ਸੱਟ ਜੀ ਲੱਗੀ ਸੀ ਇਹਦੇ ਜਰਾ ਕੁ, ਉਹ ਅਸੀਂ ਡੇ ਆ ਇਹਦਾ ਟਰੀਟਮੈਂਟ ਜਿਹਾ ਕਰਨ ਉਹ, ਹਾਂ ਤਾਂ ਕਰਕੇ ਥੋੜੀ ਜਿਹੀ ਲਗਾਉਣ ਦੀ ਉਹਦੇ ਕਰਕੇ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਹੈ ਕਿ ਕੱਦ ਤਾਂ ਸਾਰੀਆਂ ਨੂੰ ਉੱਚਾ ਵਾ।
ਹਾਂਜੀ ਹਾਂਜੀ, ਵੀ ਕੱਦ ਬਹੁਤ ਵਧੀਆ ਇਹਦਾ, ਸਾਰੀਆਂ ਨਾਲੋਂ ਕੱਦ।
ਤੇ ਬਾਕੀ ਰੇਟ ਜਿਹੜੇ ਕਹਿੰਦੇ ਕਿ ਆਪਾਂ ਗਾਵਾਂ ਦੇ ਹਿਸਾਬ ਨਾਲ ਕਹਿੰਦੇ ਕਿ ਜਿਹੜੇ ਨਾਰਮਲੀ ਰੱਖਣੇ ਆ, ਬਾਕੀ ਕੋਈ ਵੀਰ ਫੋਨ ਲਾ ਕੇ ਪੁੱਛ ਲੇ। ਇਹਦਾ ਵੀ ਥਣ ਹਵਾਨਾ ਲਾਗੇ ਤੋਂ ਦੇਖ ਸਕਦੇ ਜੇ। ਲੈ ਜਾਓ, ਉੱਥੇ ਹੀ ਲੈ ਜਾਓ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਪੰਜਵੇਂ ਨੰਬਰ ਤੇ।
ਹਾਂਜੀ ਹਾਂਜੀ।
ਇਹ ਤੋਕੜ ਗੱਭਣ ਜੇ ਵੀਰ ਜੀ?
ਹਾਂਜੀ, ਇਹ ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ?
ਦੋ ਮਹੀਨੇ ਦੀ ਚੈੱਕ ਪਾਸ ਜੀ।
ਚੈੱਕ ਪਾਸ ਤੇ ਪੂਰੀ ਗਰੰਟੀ?
ਹਾਂਜੀ ਹਾਂਜੀ, ਪੂਰੀ ਫੁੱਲ ਗਰੰਟੀ, ਜਿਹੜਾ ਮਰਜ਼ੀ ਆ ਕੇ ਚੈੱਕ ਕਰਕੇ ਜਾਵੇ, ਜਿੱਦਾਂ ਮਰਜ਼ੀ ਕਰੇ ਜੀ, ਜਿੱਦਾਂ।
ਇਹ ਹੈ ਕਿ ਤੁਹਾਡੇ ਘਰੋਂ ਹੀ ਕੋਈ ਚੈੱਕ ਕਰਾ ਕੇ ਖੜੇ ਹਨਾ? ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਥੱਲੇ ਦੁੱਧ ਇਸ ਟਾਈਮ ਸਤਾਰਾਂ ਲੀਟਰ ਦੁੱਧ ਹੈ, ਬਿਲਕੁਲ ਤਿਆਰ ਜਿੱਦਾਂ ਮਰਜ਼ੀ।
ਤਿਆਰ ਬਿਲਕੁਲ ਸਤਾਰਾਂ ਲੀਟਰ, ਕੋਈ ਦੋ ਟਾਈਮ ਚੋ ਕੇ ਲੈ ਜੇ। ਤੇ ਇਹਨੇ ਸਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਇਹਨੇ ਸਜਰ ਨੇ ਆਪਣਾ ਪੰਜੀ ਲੀਟਰ ਤੱਕ ਗਈ ਜੀ ਸਾਡੇ ਕੋਲ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਪਹਿਲਾਂ ਹੀ ਜਾਪਦਾ ਇਹਦਾ ਕਿ ਦੂਜਾ ਜੀ?
ਨਹੀਂ, ਸੂਆ ਦੂਜਾ ਜੀ, ਸੂਆ।
ਅੱਛਾ, ਦੂਸਰਾ ਆ, ਤੇ ਹੁਣ ਤੀਸਰਾ ਸੂਣਾ ਗਾ।
ਹਾਂਜੀ, ਦੂਜਾ ਸੂਆ। ਹਾਂਜੀ ਹਾਂਜੀ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਦੇ ਸਿੰਗ ਜਿਹੜੇ ਝੁੰਗੇ ਹੈਗੇ, ਇਹਦੇ ਸਿੰਗ ਦਗਾਏ ਨਹੀਂ ਉਸ ਤਰ੍ਹਾਂ, ਜਿਹੜੇ ਕੱਦ ਕਾਠ ਤੇ ਇਹ ਵੀ ਚੰਗੀ ਆ। ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ ਸਤਾਰਾਂ ਲੀਟਰ ਤਿਆਰ ਦੱਸਦੇ ਆ, ਤੇ ਤੋਕੜ ਗੱਭਣ ਆ ਜਿਹੜੀ ਇਹ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਕੋਈ ਫੋਨ ਲਾਵੇ ਇੱਕ ਵਾਰੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਹਨ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਹਨਾ।
ਜਿੱਦਾਂ ਮਰਜ਼ੀ ਖੜੇ, ਜਿੱਦਾਂ। ਹਾਂਜੀ।
ਤੇ ਠੀਕ ਹੈ, ਆ ਪਸ਼ੂ ਵੀਰ ਜੀ ਉਹਨਾਂ ਨੇ ਪੰਜ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੀ ਮਰਜ਼ੀ ਨਾਲ ਆਪਣੀਆਂ ਪਸੰਦ ਕਰਕੇ ਖੜੇ। ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ। ਤੇ ਜਿਹੜੀ ਗੱਭਣ ਆ ਉਹ ਵੀ ਆਪਣੀ ਇੱਥੋਂ ਹੀ ਪਾਸ ਕਰਕੇ ਪਾਸ ਕਰਵਾ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।